ਤੇ canada ਜੋ ਚੱਲ ਰਿਹਾ, US ਜੋ ਚੱਲ ਰਿਹਾ, ਜਾਂ ਟੋਟਲ ਓਵਰਆਲ ਜਿਹੜਾ ਵਰਤਾਰਾ ਚੱਲ ਰਿਹਾ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ ਤੇ ਮੈਂ ਕਿਵੇਂ ਦੇਖਦਾ। ਪਹਿਲਾਂ ਆਪਾਂ ਗੱਲ ਸ਼ੁਰੂ ਕਰ ਲੈਂਦੇ ਹਾਂ ਕ੍ਰਿਪਟੋ ਤੋਂ, ਕਿ ਕ੍ਰਿਪਟੋ ਵੱਲ ਤੁਹਾਨੂੰ ਹੌਲੀ ਹੌਲੀ ਖਿੱਚ ਕੇ ਲਿਆਂਦਾ ਜਾ ਰਿਹਾ। ਪੇਟੀਐਮ ਆਇਆ, ਗੂਗਲ ਪੇ ਆਇਆ, ਫਲਾਨਾ ਧਮਕਾਨਾ। ਇਹ ਸੀਗਾ ਤੁਹਾਨੂੰ ਆਦਤ ਪਾਉਣ ਨੂੰ। ਜਿਵੇਂ ਪਹਿਲਾਂ ਪਹਿਲਾਂ ਨਸ਼ੇ ਵਾਲੇ ਨੂੰ ਅਗਲਾ ਵੇਚਣ ਵਾਲਾ ਕਹਿੰਦਾ, ਕੋਈ ਗੱਲ ਨਹੀਂ, ਲਾ ਲਾ ਯਾਰ ਥੋੜ੍ਹਾ ਜਿਹਾ, ਲਾ ਲਾ ਯਾਰ ਥੋੜ੍ਹਾ ਜਿਹਾ। ਉਹ ਹੁੰਦਾ ਆਦਤ ਪਾਉਣ ਨੂੰ। ਜਦੋਂ ਆਦਤ ਪੈ ਗਈ, ਮੁੜ ਕੇ ਉਹਨੇ ਉਧਾਰ ਨਹੀਂ ਦੇਣਾ, ਮੁੜ ਕੇ ਉਹਨੇ ਕਹਿਣਾ ਵੀ ਨਾ, ਲਿਆ 100 ਰੁਪਈਆ, ਫੇਰ ਦੇਊਂਗਾ। ਤੁਹਾਨੂੰ ਪਤਾ ਹੀ ਹੈ, ਤੁਹਾਡੇ ਨਾਲ ਵਾਪਰਦੀ ਆ ਕਈ ਜਿਹੜੇ ਖਾਂਦੇ ਪੀਂਦੇ ਹੋ। ਉਹ ਸੀਗਾ ਆਪਾਂ ਨੂੰ ਨਸ਼ੇ ਤੇ ਲਾਉਣ ਨੂੰ। ਕੀ ਕੀਤਾ ਜਾ ਰਿਹਾ, ਤੁਸੀਂ ਇਹ ਦੇਖੋ ਵੀ ਪੇਟੀਐਮ, ਗੂਗਲ ਪੇ ਜਦੋਂ ਆਉਂਦਾ ਹੈ, ਉਦੋਂ ਕੀ ਬਿਟਕੁਆਇਨ ਆਉਂਦਾ ਹੈ? ਬਿਟਕੁਆਇਨ ਦੇ ਓਨਰ ਦਾ ਅੱਜ ਤੱਕ ਕਿਸੇ ਨੂੰ ਨਹੀਂ ਪਤਾ ਵੀ ਬਿਟਕੁਆਇਨ ਦਾ ਓਨਰ ਕੌਣ ਹੈ। ਬਿਟਕੁਆਇਨ ਕ੍ਰੀਏਸ਼ਨ ਆ ਬਿਲ ਗੇਟਸ ਦੀ, ਐਲਨ ਮਸਕ ਦੀ ਤੇ ਰੌਥਚਾਈਲਡ ਫੈਮਿਲੀ ਦੀ। ਆਉਂਦਾ ਹੈ ਬਿਟਕੁਆਇਨ, ਕਰੰਸੀਆਂ ਹੋਰ ਵੀ ਆਉਂਦੀਆਂ ਨੇ, ਇਥੀਰੀਅਮ ਵਰਗੀਆਂ, 10-15 ਤਰ੍ਹਾਂ ਦੇ ਕੁਆਇਨ ਆਉਂਦੇ ਨੇ, ਪਰ ਬਿਟਕੁਆਇਨ ਨੂੰ ਇੰਨਾ ਹਾਈਕ ਦਿੱਤੀ ਜਾਂਦੀ ਹੈ ਵੀ ਇੱਕਦਮ ਚੱਕ ਕੇ 20-25 ਹਜ਼ਾਰ ਡਾਲਰ ਤੇ ਮਾਰਿਆ ਜਾਂਦਾ, 3000। ਪਹਿਲਾਂ ਤਾਂ 10 ਡਾਲਰ ਸੈਂਟਾਂ 'ਚ ਹੀ ਸ਼ੁਰੂ ਹੋਇਆ, ਮੁੜ ਕੇ ਜਾਣ ਬੁੱਝ ਕੇ ਇਹਨੂੰ ਇੰਨੀ ਹਾਈਕ ਦਿੱਤੀ ਜਾਂਦੀ ਆ ਕਿ ਸਾਰੇ ਪਾਸੇ ਬਿਟਕੁਆਇਨ ਬਿਟਕੁਆਇਨ ਹੋਣ ਲੱਗ ਜਾਂਦੀ ਆ। ਹੁਣ ਤੁਸੀਂ ਮੈਨੂੰ ਇੱਕ ਗੱਲ ਦੱਸਿਓ, ਪਹਿਲਾਂ ਤਾਂ ਬੈਂਕਿੰਗ ਸਿਸਟਮ ਆ ਜਿਹੜਾ, ਉਹ ਟੋਟਲੀ ਚੋਰੀ ਆ, ਟੋਟਲੀ ਠੱਗੀ ਆ। ਕਿਸੇ ਬੈਂਕ ਦਾ ਕੋਈ ਪ੍ਰਾਪਰਟੀ ਨਹੀਂ ਹੈ। ਭਾਰਤੀ ਰਿਜ਼ਰਵ ਬੈਂਕ ਇੱਕ ਯੂਕੇ ਦੀ ਬ੍ਰਾਂਚ ਹੈ, ਨਾ ਕਿ ਇੰਡੀਆ ਦੀ ਕੋਈ ਇਹ ਰਿਜ਼ਰਵ ਬੈਂਕ ਹੈ। ਇਹਦੇ ਕੋਲੇ ਕੋਈ ਅਧਿਕਾਰ ਨਹੀਂ। ਜਿਹੜਾ ਸੋਨਾ ਵੀ ਇੱਥੋਂ, ਗੋਲਡ ਇੱਥੋਂ ਚੱਕ ਕੇ ਲੰਡਨ ਟ੍ਰਾਂਸਫਰ ਕਰ ਦਿੱਤਾ। ਇਹਨਾਂ ਕੋਲੇ ਕੋਈ ਸੋਨਾ ਨਹੀਂ, ਕੱਖ ਨਹੀਂ ਮੋਦੀ ਉਹਨਾਂ ਕੋਲੇ। ਇਹਨਾਂ ਕੋਲ ਤਾਂ ਜਿਹੜਾ ਮੰਦਰਾਂ 'ਚ ਪਿਆ ਸਿਰਫ ਉਹੀ ਹੈ। ਦੂਜੀ ਗੱਲ ਕਰਤੀ ਜੀ, ਪਾਪੂਲਰ ਕਰਤੀ, ਅਸੀਂ ਵੀ ਆ ਗਏ ਸੌਖੇ ਤੇ ਵੀ ਆਨਲਾਈਨ ਪੇਮੈਂਟ ਕਰ ਦਿਓ, ਆਨਲਾਈਨ ਬਿੱਲ ਭਰ ਦਿਓ, ਤੁਹਾਨੂੰ ਪਾ ਲਿਆ, ਆਦਤ ਪਾ ਲਈ। ਹੁਣ ਮੈਨੂੰ ਇੱਕ ਗੱਲ ਦੱਸਿਓ, ਕੱਲ੍ਹ ਨੂੰ ਖਾਲਸਾ ਹੈ, ਉਹਦਾ ਪਤਾ ਹੈ ਵੀ ਜਗਮਨ ਦਾ ਹੈ, ਅਥੀਰੀਅਮ ਆ, ਉਹਦਾ ਪਤਾ ਹੈ ਵੀ ਭਾਈ ਫਲਾਨੇ ਬੰਦੇ ਦਾ, ਐਮ ਕੁਆਇਨ ਆ, ਪਤਾ ਫਲਾਨੇ ਬੰਦੇ ਦਾ, ਕਿੰਨੇ ਕੁਆਇਨ ਨੇ ਉਹ ਪਤਾ ਨੇ ਵੀ ਉਹਨਾਂ ਦੇ ਓਨਰ ਕੌਣ ਕੌਣ ਨੇ। ਬਿਟਕੁਆਇਨ ਦਾ ਕਿਸੇ ਨੂੰ ਪਤਾ ਕੌਣ ਆ? ਅੱਜ 60, 70, 80 ਹਜ਼ਾਰ ਤੱਕ ਵੀ ਜਾ ਵੜਦਾ ਹੈ। ਕੱਲ੍ਹ ਨੂੰ ਸਿੱਟਤਾ 10,000 ਤੇ, 5000 ਤੇ, ਤੁਸੀਂ ਬਰਬਾਦ ਹੋ ਗਏ ਜਿਹਨੇ ਲੱਖ ਲੱਖ ਦਾ ਖਰੀਦਿਆ। ਪ੍ਰੋਟੈਸਟ ਕਿਹਦੇ ਖਿਲਾਫ ਕਰੋਗੇ? 2030 ਤੱਕ ਕ੍ਰਿਪਟੋ ਕਰੰਸੀ ਛਾ ਜਾਣੀ ਆ ਤੇ ਪੇਪਰ ਕਰੰਸੀ ਖਤਮ ਹੋ ਜਾਣੀ ਆ। ਇੱਕ ਟ੍ਰੈਂਡ ਚੱਲ ਰਿਹਾ ਆਨਲਾਈਨ, ਫੇਸਬੁੱਕ ਤੇ ਸਿਰਫ ਚੱਲ ਰਿਹਾ ਇਹ, ਨਾ ਇਹ ਟਵਿੱਟਰ ਤੇ ਆ, ਨਾ ਇਹ ਇੰਸਟਾਗ੍ਰਾਮ ਤੇ ਆ, ਨਾ ਇਹ ਸਨੈਪਚੈਟ ਤੇ ਆ, ਨਾ ਇਹ ਟਿਕਟੌਕ ਤੇ ਆ, ਸਿਰਫ ਫੇਸਬੁੱਕ ਤੇ ਆ। ਕਿਉਂ ਹੈ? ਕਿਉਂਕਿ ਫੇਸਬੁੱਕ ਤੇ ਸਿਰਫ ਆਪਣੇ ਵਰਗੇ ਜਿਹੜੇ 72 model, 78 model, 60 model, 50 model, 80 model, 90, 95, 2000 ਤੱਕ ਦੇ ਜਿਹੜੇ ਅੰਡਰ ਮਾਡਲ ਨੇ, ਉਹ ਫੇਸਬੁੱਕ ਤੇ ਪਾਏ ਜਾਂਦੇ ਨੇ।
ਕੁੱਲ ਮਿਲਾ ਕੇ। ਉਹਨਾਂ ਦੇ ਮਗਰ ਇੱਕ ਟੀਮਾਂ ਪਾਤੀਆਂ ਸੋਹਣੀਆਂ ਸੋਹਣੀਆਂ ਕੁੜੀਆਂ ਦੀਆਂ ਆਈਡੀਆਂ ਬਣਾ ਕੇ ਵੀ ਇਹਨਾਂ ਬੰਦਿਆਂ ਦੀ ਇਨਵੈਸਟਮੈਂਟ ਆ, ਜਿਹੜਾ ਇਹਨਾਂ ਕੋਲੇ ਪੈਸਾ ਪਿਆ, ਇਹਨੂੰ ਕ੍ਰਿਪਟੋ 'ਚ ਲਿਆਓ। ਕੋਈ ਨਾਈਜੀਰੀਆ ਬੈਠਾ, ਕੋਈ ਬੰਗਲੌਰ ਬੈਠਾ। ਉਹ ਸੜੇ ਸੜੇ ਬੰਦੇ ਸੋਹਣੀਆਂ ਸੋਹਣੀਆਂ ਕੁੜੀਆਂ ਦੀਆਂ ਸੈਕਸੀ ਜਿਹੀਆਂ ਡਰੈਸਾਂ ਪਾ ਕੇ ਆਪਣੇ ਵਰਗੇ ਪੱਟ ਜੇ ਦੇਖ ਕੇ ਗੋਰੇ ਜਿਹੇ ਡੁੱਲ ਜਾਂਦੇ ਆ, ਭੈਣ ਦੀ ਮਰਾ ਗਿਆ ਸਿਆਪਾ, ਇਹੋ ਜਿਹੀ ਰੰਨ ਨੇ ਆਪਾਂ ਨੂੰ ਮੈਸੇਜ ਕਰਤਾ, ਹਾਂ how are you, ਕਿੱਥੇ ਰਹਿੰਦੇ ਹੋ ਫਲਾਨਾ। ਬਾਈ ਇਹ ਤੁਹਾਨੂੰ ਆਦਤ ਪਾਉਣ ਨੂੰ ਮੈਂ ਕਿੱਦਣ ਦਾ ਪਿੱਟੀ ਜਾਂਦਾ, ਉਹ ਇਹਨਾਂ ਦੇ ਚੱਕਰ 'ਚ ਨਾ ਫਸ ਜਿਓ, ਇਹਨਾਂ ਦੇ ਮਗਰ ਤੁਸੀਂ ਜਾ ਕੇ ਦੇਖੋ ਕੀ ਹੈ। ਮੈਂ ਧੁਰ ਤੱਕ ਗਿਆ, ਐਨ ਐਂਡ ਤੇ ਜਾ ਕੇ ਇਹ ਕਹਿ ਦਿੰਦੀਆਂ ਜਾਂ ਤਾਂ ਤੁਹਾਨੂੰ ਫੋਨ ਚਾਰਜ ਕਰਾਉਣ ਨੂੰ, ਜਾਂ 5000 10,000 ਇਨਵੈਸਟ ਕਰਨ ਨੂੰ, ਜਾਂ ਕਹਿਣਗੀਆਂ ਅਸੀਂ ਨਾ ਡੋਨੇਟ ਕਰਨਾ, ਪੈਸਾ ਬਣਾ ਰਹੀਆਂ ਗੀਆਂ, ਤੂੰ ਫਿਰ ਇੰਨਾ ਕੁ ਤਾਂ ਕਰ ਦੇ, ਤੇਰੇ ਕੋਲ ਤਾਂ ਇੰਨਾ ਪੈਸਾ। ਮੈਂ ਕਿਹਾ ਥਣ ਫੜ ਲਓ ਮੇਰਾ, $10 ਉਲਟੇ ਇਹਨਾਂ ਤੋਂ ਲੈ ਗਿਆ ਮੈਂ। ਇਹਨਾਂ ਨੂੰ ਤਾਂ ਦੇਣਾ ਕੀ ਸੀ, ਇਹਨਾਂ ਨੂੰ ਐਂ ਲੱਗਦਾ ਵੀ ਬੂਝੜ ਜਾਂ ਊਂ ਹੀ ਤੁਰਿਆ ਫਿਰਦਾ ਜੱਟ ਖਾਨੀ, ਊਂ ਹੀ ਲੁੱਟ ਕੇ ਲੈ ਜਾਣਗੀਆਂ। ਬਾਈ ਕਿੱਥੇ ਫਿਰਦੀ ਹੋ ਤੁਸੀਂ? ਮੈਂ ਤੁਹਾਡੀ ਜਿੱਥੋਂ ਤੁਸੀਂ ਪੈਦਾ ਹੋਈ ਹੋ ਨਾ, ਜਦੋਂ ਤੁਸੀਂ ਆਪਦੇ ਬਾਪੂ ਦੇ ਗੋਡਿਆਂ 'ਚ ਸੀਗੀਆਂ, ਉਦੋਂ ਅਸੀਂ PhD ਕਰ ਲਈ ਸੀਗੀ, ਸਮਝਿਓ? ਜੇ ਤੁਸੀਂ ਸੁਣਦੀ ਹੋ, ਤੁਹਾਨੂੰ ਟਰਾਂਸਲੇਟਰ, ਮੈਨੂੰ ਤਾਂ ਪਤਾ ਨਹੀਂ ਅੰਗਰੇਜ਼ੀ ਗਰੂਜੀ ਵੀ ਆਉਂਦੀ ਹੈ ਤੁਹਾਨੂੰ, ਬਹੁਤ ਅੰਗਰੇਜ਼ਣਾਂ ਵੀ ਨੇ ਵਿੱਚ ਕਈ ਵੀ। If you are a trader, if you are a gold miner, short term miner, please stay away from me. My name is a beast and you are a beauty, and if my sabargata is inside your hole, then after there will be no hole, only the black hole, because this is a nuclear power. Sabargata from Sangrur. ਚਲੋ ਹੁਣ ਆਪਾਂ ਗੱਲ ਕਰਦੇ ਹਾਂ ਚੱਜ ਦੀ। ਚੱਜ ਦੀ ਗੱਲ ਇਹ ਹੈ, ਤੁਹਾਨੂੰ ਲੱਗ ਰਿਹਾ ਹੈ ਵੀ ਦੇਖੋ ਮੰਦਿਰ ਦੀ ਘਟਨਾ ਹੋਈ, ਆਪਣੇ ਤੇ ਹਮਲਾ ਹੋ ਗਿਆ ਹੈ ਜੀ, ਆਪਣੇ ਬੰਦਿਆਂ ਨੇ ਹਮਲਾ ਕਰਤਾ, ਚਲ ਚਲ ਪਲ ਪਲ ਬਹੁਤ ਹੋਈ, ਉਹਦੇ ਅੰਡਰ deportation ਵੀ ਹੋ ਰਹੀ ਆ। ਤੁਹਾਨੂੰ ਕਿਸੇ ਨੂੰ ਪਤਾ ਹੀ ਨਹੀਂ ਵੀ ਰੋਜ਼ ਜਹਾਜ਼ਾਂ ਦੇ ਜਹਾਜ਼ ਭਰ ਕੇ ਜਾ ਰਹੇ ਨੇ, ਅਮਰੀਕਾ ਤੋਂ ਵੀ ਜਾ ਰਹੇ ਨੇ, ਕੈਨੇਡਾ ਤੋਂ ਵੀ ਜਾ ਰਹੇ ਨੇ। ਟਰੂਡੋ ਦੋ ਕਿਸ਼ਤੀਆਂ 'ਚ ਸਵਾਰ ਹੋ ਕੇ ਚੱਲ ਰਿਹਾ। ਕਿਵੇਂ? ਇੱਕ ਪਾਸੇ ਉਹ ਸਨਾਤਨੀਆਂ ਦਾ ਕਹਿ ਲਓ ਜਾਂ ਗੈਂਗਸਟਰਾਂ ਦਾ ਨਾਂ ਲਾ ਕੇ ਕਹਿ ਲਓ, ਖਾਲਿਸਤਾਨੀਆਂ ਨੂੰ ਸੰਭਰਦੇ ਜਾ ਰਹੇ ਨੇ। ਤੁਸੀਂ ਇਹ ਲਾ ਲਓ ਵੀ ਹਰਦੀਪ ਸਿੰਘ ਨਿੱਝਰ ਤੋਂ ਲੈ ਕੇ, ਖੰਡੇ ਤੋਂ ਲੈ ਕੇ, ਪਰਮਜੀਤ ਸਿੰਘ ਪੰਜਵੜ ਤੋਂ ਲੈ ਕੇ ਅਰਸ਼ ਡਾਲੇ ਤੱਕ ਦੀ ਘਟਨਾ ਦਾ ਤੁਸੀਂ ਦੇਖ ਲਓ ਵੀ ਉਧਰ ਵਰਤਾਰਾ ਉਹ ਚੱਲਦਾ ਆ ਰਿਹਾ, ਇੱਧਰ ਵਰਤਾਰਾ ਇਹ ਚੱਲ ਰਿਹਾ ਵੀ ਨਹੀਂ ਅਸੀਂ ਤੁਹਾਡੇ ਨਾਲ ਆ। ਉਹ ਫਲਾਨਾ ਗੁਪਤਾ ਫੜ ਲਿਆਂਦਾ, ਧਮਕਾਨਾ ਟਰੇਸ ਕਰ ਲਿਆ, ਆਪਾਂ ਗਦਗਦ ਹੋਏ ਫਿਰਦੇ ਆਂ ਵੀ ਆਪਾਂ ਮੰਦਰ ਵਾਲੇ ਢਾਹ ਲਏ। ਮੰਦਰ ਦੀ ਘਟਨਾ ਵੀ ਜਾਣ ਬੁੱਝ ਕੇ ਇੱਕ ਨੈਰੇਟਿਵ ਸਿਰਜਣ ਨੂੰ, ਹੋ ਹੱਲਾ ਖੜਾ ਕਰਨ ਨੂੰ ਅਰਸ਼ ਡਾਲਾ ਠੋਕਿਆ ਜਾਂਦਾ। ਜੇ ਉਦਣ ਟਾਰਗੇਟ ਤੇ ਆ ਜਾਂਦਾ, ਬਚ ਗਿਆ, ਗੋਲੀ ਆਸੇ-ਪਾਸੇ ਲੱਗ ਗਈ, ਨਹੀਂ ਉਦਣ ਉਹ ਵੀ ਸੰਭਰਿਆ ਗਿਆ ਸੀ ਤੁਹਾਡਾ ਖਾਲਿਸਤਾਨੀ। ਇਹ ਬਾਈ ਟਰੂਡੋ ਹੀ ਕਰ ਰਿਹਾ, ਮੋਦੀ ਨਾਲ ਮਿਲ ਕੇ ਕਰ ਰਿਹਾ। ਹੁਣ ਮੈਨੂੰ ਇੱਕ ਤੁਸੀਂ ਗੱਲ ਦਾ ਜਵਾਬ ਦਿਓ, ਸਾਰੇ ਸਿਆਣੇ ਹੋ ਤੁਸੀਂ।
ਅਮਰੀਕਾ ਕਹਿੰਦਾ ਮੈਂ 10 ਮਿਲੀਅਨ ਲੋਕ ਕੱਢਣੇ ਨੇ, 60 ਕਰੋੜ ਲੋਕ ਹੋ ਗਏ। ਕੈਨੇਡਾ ਕਹਿੰਦਾ ਮੈਂ 70 ਲੱਖ ਬੱਚਾ ਕੱਢਣਾ ਇੱਥੋਂ, ਕੱਢਣਾ ਵੀ ਇਸੇ ਸਾਲ ਦੇ ਵਿੱਚ ਵਿੱਚ ਆ। ਹੁਣ ਤੁਸੀਂ ਮੈਨੂੰ ਇੱਕ ਗੱਲ ਦੱਸਿਓ, ਇਹਦੇ ਵਿੱਚ ਸਭ ਤੋਂ ਵੱਧ ਗਿਣਤੀ ਗੁਜਰਾਤੀਆਂ ਤੇ ਆਪਣੀ ਹੈ। ਸ਼ਾਇਦ ਗੁਜਰਾਤੀ ਵੀ ਕੈਨੇਡਾ 'ਚ ਤਾਂ ਨਹੀਂ, ਅਮਰੀਕਾ 'ਚ ਗੁਜਰਾਤੀਆਂ ਦੀ ਗਿਣਤੀ ਸ਼ਾਇਦ ਆਪਣੇ ਨਾਲੋਂ ਵੱਧ ਹੈ। ਪਰ ਉਹ 'ਚ ਦੇਖਿਓ ਕਿੰਨੇ ਗੁਜਰਾਤੀ ਡਿਪੋਰਟ ਹੋਏ ਤੇ ਕਿੰਨੇ ਪੰਜਾਬੀ ਡਿਪੋਰਟ ਹੋਏ। ਤੁਹਾਡੀ ਗਿਣਤੀ ਵੱਧ ਹੋਊਗੀ, ਚਾਹੇ ਉਹ ਇਲੀਗਲ ਉੱਥੇ ਜ਼ਿਆਦੇ ਨੇ। ਹੁਣ ਆ ਜਾਂਦਾ ਕੈਨੇਡਾ ਤੇ, 70 ਲੱਖ ਬੱਚਾ ਇਹ ਕਹਿ ਰਿਹਾ ਵੀ ਅਸੀਂ ਡਿਪੋਰਟ ਕਰਨਾ। 70 ਲੱਖ ਚੋਂ ਤੁਸੀਂ ਲਾ ਲਓ ਤੁਹਾਡੇ ਹਿੱਸੇ ਕਿੰਨਾ ਆਇਆ। ਤੁਹਾਡਾ ਪੈਸਾ ਵੀ ਲੁੱਟ ਲਿਆ, ਤੁਹਾਡੇ 4-5 ਸਾਲ ਖਰਾਬ ਵੀ ਕਰਤੇ, ਦੁਬਾਰੇ ਕੋਈ ਭਵਿੱਖ ਬਣਨ ਦਾ ਚਾਂਸ ਖਤਮ ਹੋ ਗਿਆ। ਜ਼ਮੀਨਾਂ ਵੇਚ ਕੇ, ਘਰ ਵੇਚ ਕੇ ਜਿਹੜੇ ਆਏ, ਜਦੋਂ ਉਹ ਵਾਪਸ ਜਾਣਗੇ, ਚਾਹੇ ਉਹ ਵਿਜ਼ਟਰ ਵੀਜ਼ਿਆਂ ਤੇ ਆਏ, ਵਰਕ ਪਰਮਿਟ ਤੇ ਨੇ, ਤੋਰੇ ਜਦੋਂ ਚੜ੍ਹਾਏ ਵਾਪਸ, ਤਾਂ ਉਹਨਾਂ ਕੋਲੇ ਬਦਲ 'ਚ ਉੱਥੇ ਕਰਨ ਨੂੰ ਕੋਈ ਰੁਜ਼ਗਾਰ, ਕੋਈ ਕੰਮ ਹੈ? ਨਹੀਂ ਹੈ। ਪੰਜਾਬ ਦੇ ਵਿੱਚ ਜੇ 10 ਲੱਖ ਬੰਦਾ ਵੀ ਵਾਪਸ ਆਉਂਦਾ ਹੈ ਨਾ, 10 ਲੱਖ, ਤਾਂ ਵੀ ਤੁਹਾਡੇ ਸਿਵਲ ਵਾਰ ਵੱਟ ਤੇ ਪਈ ਹੈ ਵੀ ਬੰਦਾ ਬੰਦੇ ਨੂੰ ਵੱਢੂਗਾ ਭੁੱਖਾ ਮਰਦਾ। ਇਹ ਹੈ ਜਿਹੜਾ ਇਹਦੀ ਜੜ ਇੱਥੇ ਪਈ ਹੈ। ਤੇ ਸਾਨੂੰ ਟਰੂਡੋ ਸਾਹਿਬ ਨੇ ਤਾਂ ਬੱਲੇ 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 ਬਈ, ਕੈਨੇਡਾ ਨੇ ਤਾਂ ਬੱਲੇ, ਖਬਰਾਂ 'ਚ ਆ ਬੱਲੇ ਚੱਕ ਤੇ ਵੀ ਹਿੰਦੂ ਫਲਾਨ। ਕੁਛ ਨਹੀਂ ਹੋ ਰਿਹਾ ਬਿੱਲਿਓ, ਤੁਸੀਂ ਮਾਰੇ ਵੀ ਜਾ ਰਹੇ ਹੋ ਤੇ ਤੁਸੀਂ ਥਾਪੜੇ ਵੀ ਜਾ ਰਹੇ ਹੋ। ਮੈਂ ਇਹਨਾਂ ਚੀਜ਼ਾਂ 'ਚ ਨਹੀਂ ਫਸਦਾ ਹੁੰਦਾ, ਦਿਮਾਗ ਹੈ ਆਪਦਾ ਵੀ ਚੱਲ ਕੀ ਰਿਹਾ, ਇਹਨੂੰ ਸਾਲੇ ਨੂੰ ਸਮਝੋ ਤਾਂ ਸਹੀ। ਹੁਣ ਕ੍ਰਿਪਟੋ ਆ ਗਈ, ਮੰਨ ਕੇ ਚੱਲੋ, ਕਿਹਦੇ ਤੇ ਪਰਚਾ ਕਰਾਉਂਗੇ ਕੱਲ੍ਹ ਨੂੰ? ਮੰਨ ਲਓ ਡਿਜੀਟਲ ਦਾ ਜ਼ਮਾਨਾ ਤੁਹਾਡਾ, USDT ਦਾ ਚਲੋ ਆ ਗਿਆ, US ਸਰਕਾਰ ਦਾ, ਆਪਾਂ ਖਾਲਸ ਕੱਢਿਆ, ਆਪਾਂ ਨੂੰ ਪਤਾ ਹੈ ਵੀ ਇਹਦੀ ਜੜ ਕਿੱਥੇ ਹੈ। ਤੁਸੀਂ ਮੈਨੂੰ ਇੰਨਾ ਦੱਸ ਦਿਓ ਵੀ ਬਿਟਕੁਆਇਨ ਤੇ ਪਰਚਾ ਕਰਾਉਣ ਕਿਹਤੇ ਜਾਓਗੇ? ਜਾਂ ਮੰਨ ਕੇ ਚੱਲੋ ਆਨਲਾਈਨ ਕੱਲ੍ਹ ਨੂੰ ਤੁਹਾਨੂੰ ਕੋਈ ਕਰੰਸੀ ਦੇਤੀ, ਕੁਝ ਹੋਰ ਦੇਤਾ, ਉਹ ਪ੍ਰਾਈਵੇਟ ਹੈ, ਅੰਬਾਨੀ ਨੇ ਚਲਾਤੀ, ਅਡਾਨੀ ਨੇ ਚਲਾਤੀ, ਤੁਸੀਂ ਪਰਚਾ ਕਰਾਉਣ ਜਾਓਗੇ ਕਿੱਥੇ? ਮੈਨੂੰ ਪਹਿਲਾਂ ਤਾਂ ਇਹ ਦੱਸੋ। ਦੂਜਾ, ਪੰਜਾਬ ਨੂੰ ਬਰਬਾਦੀ ਵੱਲ ਧੱਕ ਕੇ ਲਿਆਂਦਾ ਜਾ ਰਿਹਾ। ਇੱਕ ਪਾਸੇ ਭਈਏ ਵਾੜੇ ਜਾ ਰਹੇ ਨੇ, ਇੱਕ ਪਾਸੇ ਸਾਡਾ ਪਾਣੀ ਲੁੱਟਿਆ ਜਾ ਰਿਹਾ, ਸਾਡੀਆਂ ਧਰਤੀ ਲੁੱਟੀ ਜਾ ਰਹੀ ਆ, ਦੂਜੇ ਪਾਸੇ ਜਿੰਨੇ ਡਿਪੋਰਟ ਹੋ ਕੇ ਜਾਣਗੇ ਬਈ ਮਿੱਤਰੋ, ਵੱਟ ਤੇ ਪਿਆ। ਜੇ 10 ਲੱਖ ਬੰਦਾ ਵੀ ਜਾਂਦਾ ਤਾਂ ਪੰਜ ਤਾਂ ਸਿੱਧਾ ਹੀ ਪੱਕਾ ਵੀ ਉਹ ਜਰਾਇਮ ਪੇਸ਼ਾ ਅਪਣਾਊਗਾ। ਤੇ ਉਹਦੇ ਲਈ ਕੋਈ ਇਹ ਭੈਣ ਚੋਦਾ ਇਹ ਡਰਾਮੇਬਾਜ਼ ਕੋਲੇ, ਇਹਦੇ ਕੋਲੇ, ਜੋਕਰ ਕੋਲੇ ਕੋਈ ਪਲਾਨ ਹੈ? ਕਤੀੜਾਂ ਕੋਲੇ ਦਾਰੂ ਪੀ ਕੇ ਆਥਣੇ ਲਿਟ ਜਾਣਾ ਸਾਲੇ ਨੇ। ਜਨਾਨੀ ਵਿਆਹ ਲਈ 60 ਸਾਲਾਂ ਦੇ ਨੇ, 25 ਸਾਲਾਂ ਦੀ। ਉਹ ਵਿਆਹ ਤਾਂ ਕਾਹਦੇ ਲਈ? ਉਹ ਤਾਂ ਉਹਨੇ ਕੇਜਰੀਵਾਲ ਦੀ ਸੀਗੀ ਚਮਚੀ ਪਹਿਲਾਂ, ਉਹਨੇ ਜੱਦੀ ਬਰਨਾਲੇ ਵਾਲੇ ਨੇ, ਮੀਤ ਹੇਅਰ ਨੇ, ਮੁੜ ਕੇ ਇਹਨੂੰ ਫੜਾਤੀ, ਇਹ ਡੁੱਲ ਗਿਆ ਲਾਲ, ਉਹਨੇ ਵੀਡੀਓ ਬਣਾ ਲਈ ਇਹਦੇ। ਜਿੱਦਣ ਉਹ ਹੋਇਆ ਨਾ, ਸਹੁੰ ਚੁੱਕ ਕੇ ਤੇ ਕੱਪੜੇ ਪਾੜੇ।
ਹੁਣ ਤੁਸੀਂ ਬੜੇ ਹੁਬਦੇ ਹੋ ਬਾਈ, ਇਹਦੀ ਵੀਡੀਓ ਕੱਢਦੇ ਉਹ, ਮੈਂ ਤਾਂ ਕੱਢ ਦੂੰ ਬਾਈ। ਕੱਲ ਨੂੰ ਕੋਈ ਤੁਹਾਡੇ ਤੇ ਇਹੋ ਜਿਹਾ ਬਾਤਾ ਵੀ ਜਿਹੜਾ ਹੋਰ ਬੜਾਂਗਾ ਕਰਨ ਲੱਗਾ, ਤੁਹਾਡੇ ਚੋਂ ਪਹਿਲਾਂ ਲਾਈਨ 'ਚ ਖੜੇ ਹੋਣਗੇ, ਸਮਰੇ ਨੂੰ ਫੜੋ, ਉਹਨੇ ਹਿਲਾਇਆ ਇਹਨੂੰ, ਉਹਦੀ ਕਰੋ। ਨਾਲੇ ਵੀਰ ਮੇਰੀ ਗੱਲ ਸੁਣੋ, ਜਦੋਂ 90 ਭੇਡਾਂ ਮਗਰ ਨੇ, ਇਹ ਚਾਹੇ ਨੰਗਾ ਫਿਰੀ ਜਾਵੇ ਚੰਡੀਗੜ੍ਹ ਚੌਂਕ 'ਚ, ਲਾਹ ਕੇ ਤੁਸੀਂ ਕਿਵੇਂ ਲਾਹ ਲਓਗੇ? ਕਿਹਦੀ ਪਾਵਰ ਇਹਨੂੰ ਲਾਹ ਲੂਗਾ? ਇੰਨਾ ਬਦਨਾਮ ਕਰ ਦਾਂਗੇ। ਉਹ ਤਾਂ ਪਹਿਲਾਂ ਹੀ ਜਨਾਨੀ ਇਹਦੀ ਹੈ ਨਹੀਂ, ਉਹ ਤਾਂ ਜਵਾਕ ਇਹਦਾ ਹੈ ਨਹੀਂ, ਉਹ ਤਾਂ ਇੱਥੋਂ ਅਮਰੀਕਾ ਤੋਂ ਕਰਾ ਕੇ ਗਈ ਆ ਉਹ ਟੈਸਟ ਟਿਊਬ ਇਹ ਵੀ, ਜਾਂ ਖਬਰਾਂ ਕਿਹਦਾ ਉਹ, ਖਬਰਾਂ ਕਿਹਨੇ ਨਲੀ ਸਣਕੀ ਆ ਭੈਣ ਦੀ ਲੰਨ ਜਿਹੜੀ ਇਹਦੇ ਗੋਦੀ ਚੱਕੀ ਫਿਰਦਾ ਹੈਗਾ। ਫੇਰ ਇੱਕ ਨੈਰੇਟਿਵ ਹੋਰ ਦੇਖੋ ਸਾਡੇ ਲੋਕਾਂ ਦਾ, ਉਹ ਕੁੜੀ ਦੇ ਆ ਕੇ ਵੀਡੀਓ ਪੇਸ਼ ਕਰਤੀ ਉਹ ਹਰਮੀਤ ਕੌਰ ਬਰਾੜ ਪਟਿਆਲੇ ਵਾਲੀ। ਉਹਨੂੰ ਪੁੱਛਣ ਵਾਲਾ ਹੋਵੇ ਕਤੀੜ ਨੂੰ ਵੀ ਤੂੰ ਰਲੀ ਵੀ ਆ ਨਾਲ ਇਹਨਾਂ ਦੇ, ਦੂਜੀ ਘਰ ਵਾਲੀ ਦੇ। ਗੱਲ ਕੀ ਸੀ ਵੀ ਖਾਲਿਸਤਾਨੀ ਮਗਰ ਪੈਂਦੇ ਸੀ, ਖਾਲਿਸਤਾਨੀ ਮਗਰ ਪੈਂਦੇ ਸੀ, ਮਜੀਠੀਆ ਨਾਲ ਰਲ ਕੇ ਉਹ ਇੱਕ ਬਣਾਤਾ ਨੈਰੇਟਿਵ ਸਿਰਜਤਾ, ਆਹ ਦੇਖੋ ਜੀ ਲੜਕੀ ਨੇ ਉਹਦੀ ਵੀਡੀਓ ਕੱਢਤੀ ਤੇ ਅਸੀਂ ਚੁੱਪ ਕਰਕੇ ਠੰਡੇ ਹੋ ਕੇ ਘਰੇ ਬਹਿ ਗਏ ਵੀ ਇਹਨਾਂ ਦਾ ਆਪਸ ਵਿੱਚ ਰੌਲਾ ਬਹੁਤ ਆ, ਗੱਲ ਹੈ ਕਰ ਲੋ ਕਿ ਉਹਨੂੰ ਭੰਡਾ। ਆਹ ਤਾਂ ਸਾਡੇ ਦਿਮਾਗ ਨੇ। ਇਹਦੀ ਸਾਰੀ ਜ਼ਮੀਨ ਜਾਇਦਾਦ ਪੈਸਾ ਆਸਟ੍ਰੇਲੀਆ ਦੇ ਵਿੱਚ ਇੱਕ ਮਸ਼ਹੂਰ ਚੰਗੇ ਕਹਿ ਲਓ ਵੀ ਗੈਂਗ ਆਪਰੇਟ ਕਰਨ ਵਾਲੇ ਬੰਦੇ ਦਾ ਬ੍ਰਦਰ ਕਰ ਰਿਹਾ। ਇਹਦੀ ਬੁੜੀ ਕਿੱਥੇ ਜਾਂਦੀ ਆ ਬਾਰ-ਬਾਰ 10-15 ਵਾਰ, ਇਹਦੀ ਭੈਣ ਕਿੱਥੇ ਜਾਂਦੀ ਆ ਬਾਰ-ਬਾਰ 10-15 ਵਾਰ ਆਸਟ੍ਰੇਲੀਆ, ਜਾ ਕੇ ਪਤਾ ਕਰ ਲਿਓ। ਅੰਨੀਆਂ ਭੇਡਾਂ ਨਾ ਬਣੋ। ਮੈਂ ਤੁਹਾਡੇ ਵਾਂਗੂ ਅੰਨੀ ਭੇਡ ਨਹੀਂ ਆ ਪਾਈ ਤਾਂ ਮੈਂ ਖੈਰ ਭੇਡ ਜੀ ਲੱਗਦਾ ਇਹਦਾ ਪਾਈ ਕੋਟੀ ਜੀ, ਪਰ ਮੈਂ ਉਹ ਉੱਪਰ ਦੀ ਪਾਈ ਹੋਈ ਆ, ਥੱਲੇ ਹੈ ਨਹੀਂ, ਥੱਲੇ ਸ਼ੇਰ ਹੀ ਆ। ਦੀਂਹਦਾ ਹੁੰਦਾ ਨਾ ਰੋਜ਼ ਮਾਰਦਾ ਬੋਕਾ ਮਾਂ ਦੀ ਫੁੱਦੜ ਕੇ ਦੀ ਸਾਲੀ, ਨੌਲੇਜ ਰੱਖੀਦਾ ਬਈ ਟੈਂਕ ਭਰ ਕੇ ਦਿਮਾਗਾਂ 'ਚ। ਗੱਲ ਹੈ ਕੋਈ, ਨੈਰੇਟਿਵਾਂ 'ਚ ਨਾ ਫਸੋ। ਕੋਈ ਟਰੂਡੋ ਤੁਹਾਡੀ ਹੈਲਪ ਨਹੀਂ ਕਰ ਰਿਹਾ, ਕੋਈ ਲਿਬਰਲ ਪਾਰਟੀ, ਕੋਈ ਗੱਲ ਨੂੰ ਕੰਜ਼ਰਵੇਟਿਵ ਆ ਜੇ, ਉਹ ਸ਼ਰੇਆਮ ਤਾਂ ਐਮਪੀ ਕਹੀ ਜਾਂਦਾ ਤਲਵਾਰਾਂ ਚਾਹੀਦੀਆਂ ਸੀ, ਤਲਵਾਰਾਂ ਦੇਵਾਂਗੇ, ਤੁਹਾਡੀ ਨਸਲ ਕੁਸ਼ੀ ਹੋਣ ਨੂੰ ਤਾਂ ਤੁਸੀਂ ਰੈਡੀ ਬੈਠੀ ਹੈਗੀ, ਵੱਟ ਤੇ ਪਈ ਆ। ਇਹਦਾ ਹੋ ਹੱਲਾ ਬਾਹਲਾ ਪੈ ਗਿਆ ਤਾਂ ਰੁਕ ਗਿਆ, ਨਹੀਂ ਤੁਹਾਡਾ ਉਦੋਂ ਭੜਾਂਗਾ ਹੁੰਦਾ ਉੱਥੇ। ਬਚ ਗਏ ਹੋ ਟੋਰਾਂਟੋ ਵਾਲਿਓ। ਤੇ ਸਾਡੇ ਕੀ ਆ ਘਰੇ ਸੋਟੀ ਵੀ ਨਹੀਂ ਹੋਣੀ ਸਾਲੀ ਕਿਸੇ ਦੇ। ਵੈਪਨ ਦਾ ਲਾਇਸੈਂਸ ਤਾਂ ਬਣਾ ਲਓ, ਚਲੋ ਛੋਟੇ ਪਿਸਟਲ ਬੰਦ ਕਰਤੇ, ਵੱਡੀਆਂ ਰਾਫਲਾਂ ਤਾਂ ਹੈਗੀਆਂ। 12 ਬੋਰ ਦਾ ਇੱਕ ਫਾਇਰ ਮਾਰ, ਭੈਣ ਚੋਦ ਦਾ ਢਿੱਡ 'ਚ ਸਾਲਾ ਐ ਮੋਗਾ ਕਰਕੇ ਬ੍ਰਹਿਮੰਡ ਦਿਸਣ ਲਾ ਦਿੰਦਾ। ਤੇ ਅਸੀਂ ਅਸਲਿਆਂ ਤੋਂ ਡਰੀ ਜਾਂਦੇ ਆ ਯਾਰ, ਜਿਹੜੇ ਕਹਿੰਦੇ ਵੀ ਸ਼ਸਤਰ ਸਾਡੇ ਪੀਰ ਨੇ, ਅਸੀਂ ਭੈਣ ਨਾਲ ਕਾਰਤੂਸ ਦੀ ਫੋਟੋ ਦੇਖ ਲਈ, ਸਾਡੀ ਊਂ ਟੱਟੀ ਵਿੱਚ ਨਿਕਲ ਜਾਂਦੀ ਆ। ਆਹ ਤਾਂ ਹਾਲ ਹੋਇਆ ਪਿਆ ਸਿੱਖ ਦਾ। ਕੀ ਕਰੀਏ, ਕਿਹਨੂੰ ਰੋਈਏ, ਕਿਹਦੀ ਮਾਂ ਨੂੰ ਮਾਸੀ ਕਹੀਏ? ਖਤਮ ਹੋ ਕੁੱਲ ਮਿਲਾ ਕੇ। ਲੱਖਾ ਸਿਧਾਣਾ ਸੱਚੀ ਕਹਿੰਦਾ ਹੁੰਦਾ ਵੀ ਖਤਮ ਹੋ, ਇੱਕ ਦੂਜੀ ਪੀੜ੍ਹੀ ਤੱਕ ਹੋਰ ਆ, ਉਦੋਂ ਬਾਅਦ ਆਹ ਪੀੜ੍ਹੀ ਤੁਰ ਗਈ ਆਪਣੇ ਤੋਂ ਉੱਪਰ ਵਾਲੀ, ਤੇ ਉਦੋਂ ਬਾਅਦ ਕੰਮ ਖਤਮ ਹੀ ਖਤਮ ਆ, ਨਾ ਕਿਸੇ ਦੀ ਭੂਆ, ਨਾ ਕਿਸੇ ਦੀ ਮਾਸੀ, ਨਾ ਚਾਚੀ, ਨਾ ਤਾਈ, ਭੈਣ ਗੜਾਇਓ ਖੜ ਕੇ ਫਿਰ ਤੁਰੇ ਫਿਰਿਓ, ਜਾਓ, ਉੱਡ ਜਾਓ, ਕਰੋ ਮੌਜਾਂ।